ਠੀਕ ਠੀਕ ਠੀਕ। ਲਓ ਜੀ, ਲੇਜ਼ਰ ਸ਼ੋਅ ਵੇਖਣ ਆਏ ਹਾਂ।
ਸਾਹਿਬ ਦੇਖਣਾ ਤੇ ਫਿਰ ਤੇ ਲਾਉਣਾ ਪੈਣਾ।
ਹਾਂ, ਲੇਜ਼ਰ ਸ਼ੋਅ ਵੇਖਣ ਆਏ ਜੀ, ਗੁਰਦੁਆਰਾ ਗੋਬਿੰਦ ਬਾਗ ਸਾਹਿਬ। ਅੱਜ ਲੇਜ਼ਰ ਸ਼ੋਅ ਚਾਲੂ।
ਚਾਲੂ। ਟਾਈਮ ਟੂਮ ਤੇ ਆ ਸਾਢੇ ਸੱਤ।
ਸਾਢੇ ਸੱਤ ਵਜੇ। ਕਿੰਨਾ ਟਾਈਮ ਹੋ ਗਿਆ ਜੀ?
ਕਿੰਨਾ ਹੋਇਆ? ਚਾਲੀ ਹੋ ਗਏ ਹੁਣ ਤੇ।
ਠੀਕ।
ਚਾਲੂ ਹੋਣੀ ਵਾਲਾ ਤੇ।
ਚਲੋ ਹੋਣ ਵਾਲਾ ਹੋ ਗਿਆ ਹੋਣਾ ਜਾਂ ਆਹ ਦੋ ਆ ਜੀ ਬਹੁਤੇ ਕਾਲੇ।
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਲਿਫਟ ਚ ਵੜ ਗਈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਕਾਇਮ ਜੇ? ਬਾਬਾ ਜੀ, ਆ ਬੰਦੇ ਦੀ ਸੇਵਾ ਲਾਉਣੀ ਹੈ, ਕੋਈ ਬਟਨ ਬੁਟਨ ਦਬਾ ਕੇ ਵੀਡੀਓ ਬਣਾ ਕੇ ਬਾਬਾ ਜੀ ਨੂੰ ਦਈਏ।
ਬਾਬਾ ਜੀ ਇਦਾਂ ਦਬਾ ਦੋ, ਇਦਾਂ ਫੜ ਕੇ ਹੱਥ ਇਹਦਾ। ਆ ਵੇਲਾ ਇੱਥੇ ਏਕਾ ਪਾਇਆ, ਮੈਂ ਤੈਨੂੰ ਕਹਿਣਾ ਕਿਸੇ ਪਾਸੇ ਇੱਧਰ ਏਕਾ ਪਾਇਆ।
ਇਹ ਕਰਮਾਂ ਵਾਲਿਆਂ ਨੂੰ ਮਿਲ। ਤੇ ਬਾਬਾ ਜੀ ਆਪ ਏਕਾ ਵਾਇਆ ਲੱਗਦਾ।
ਜਵਾਬ ਪਾਇਆ।
ਨਹੀਂ ਨਹੀਂ, ਹੈਗੀ ਚਾਲੀ ਦਿਨ ਦੀ, ਸਵਾ ਮਹੀਨੇ ਦੀ।
ਬੰਦ ਹੋ ਜਾ ਸਿਮ ਸਿਮ।
ਆਪੇ ਬੰਦ ਹੋ ਜਾਣਾ।
ਹੋ ਬੈਲ ਪਾਈ ਦੀ
ਸਫੇ ਨੇ ਟੁੱਟ ਗਈ।
ਥੱਲੇ ਦੱਬ ਦਿੰਦੇ ਨਾ ਕਿਸੇ ਵੇਲੇ, ਕੋਈ ਖੜ ਜਾਂਦੀ ਉਹਨਾਂ।
ਆਪ ਬਾਹਰ ਹੋ ਤੇ। ਲਓ ਵੀ ਸੰਗਤੋ, ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਗੱਡੀ ਬੁੱਕ ਕਰ ਲਈ ਆ।
ਤੇਰੇ ਭਾਰ ਪੈਂਦਾ ਟੈਂਪੂ ਬਹਿ ਗਿਆ। ਵੀ ਜੀ ਚੱਲੇ ਆਪਾਂ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ।
ਹੁਣ ਅਸੀਂ ਜਾਵਾਂਗੇ ਲੋਕਲ ਗੁਰ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲੇ ਆ।
ਆਪਾਂ ਕਰ ਲਿਆ ਜੀ ਆਪਣਾ ਬੋਲਣ ਦੇ ਵਾ ਨਹੀਂ ਆਵਾਜ਼ ਨਾ।
ਤੇ ਹੁਣ ਇੱਥੋਂ ਅਸੀਂ ਸਫ਼ਰ ਸ਼ੁਰੂ ਕਰਨ ਲੱਗੇ ਆ ਦਰਬਾਰ ਸਾਹਿਬ ਤੋਂ, ਮੇਨ ਤੋਂ। ਹੁਣ ਇੱਥੋਂ
ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਆ ਜਾਓ ਵੀਰ ਜੀ।
ਹੁਣ ਇੱਥੋਂ ਲੋਕਲ ਗੁਰਦੁਆਰੇ ਵੇਂਹਦੇ ਹੋਏ ਚੱਲਾਂਗੇ।
ਝਾੜਾ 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 ਝਾੜਾ, ਪੁਤਲੀ ਕਰ, ਪੁਤਲੀ ਕਰ।
ਉਹ ਬੋਲਣ ਦੇ ਯਾਰ।
ਆ ਖੁੱਲ ਗਈ।
ਹੱਸ ਲੋ, ਕੀ ਹੋ ਗਿਆ ਤੈਨੂੰ?
ਲਓ ਜੀ ਗੱਡੀ ਵੇਖੋ, ਸੀਟਾਂ ਵੇਖੋ, ਮੈਂ ਵੀ ਆਈ ਪੀ ਗੱਡੀ ਆ।
ਹਾਂ ਚਲੋ ਵੀਰ,
ਆ ਬਾਰੀ ਬੰਦ ਕਰ ਲਓ।
ਵਿੰਡੋ ਵਿੰਡੋ
ਕਰਾ ਵੀਰ ਦਰਸ਼ਨ ਮਹਾਰਾਜ ਦੇ ਘਰ।
ਲਓ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ।
ਲਾ ਕੇ ਜਾਂਦੇ ਕਰਨੀ
ਲਓ ਜੀ, ਹੁਣ ਅਸੀਂ ਆ ਗਏ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ। ਬਾਬਾ ਦੀਪ ਸਿੰਘ ਜੀ ਦੀ ਯਾਦ 'ਚ ਬਣਿਆ ਗੁਰਦੁਆਰਾ।
ਅੱਛਾ ਜੀ।
ਲਓ ਜੀ ਵਾਹਿਗੁਰੂ ਜੀ, ਆ ਗਏ ਅਸੀਂ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਕੋਠਾ ਸਾਹਿਬ ਨਾਂਦੇੜ। ਹੁਣ ਅਸੀਂ ਅੰਦਰ ਦਰਸ਼ਨ ਕਰਾਂਗੇ, ਫਿਰ ਇੱਥੋਂ ਅੱਗੇ ਵਧਾਂਗੇ। ਇਹ ਬਾਬਾ ਦੀਪ ਸਿੰਘ ਜੀ ਦਾ ਇੱਧਰ ਨਾਲ ਲੰਗਰ ਹਾਲ ਆ, ਇਹ ਉੱਪਰ ਮਹਾਰਾਜ ਦਾ ਪ੍ਰਕਾਸ਼। ਠੀਕ ਹੈ ਜੀ, ਹੁਣ ਇੱਥੇ ਅਸੀਂ ਦਰਸ਼ਨ।
ਇਹ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਸ ਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ ਚੌਵੀ ਘੰਟੇ ਅਟੁੱਟ ਵਰਤਦਾ ਹੈ ਜੀ। ਇਸ ਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ ਹੈ ਜੀ ਅਤੇ ਹੁਣ ਸੇਵਾ ਕਰਵਾ ਰਹੇ ਹਨ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਖਾਂ ਨੇ ਸੰਗਤਾਂ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ ਜੀ। ਸੇਵਾ ਲਾਈ ਹੈ ਬੋਰੀ ਸੀਮਿੰਟ ਦੀ ਅਤੇ ਪੱਖੇ ਦੀ। ਜਿਸ ਵੀ ਸੰਗਤ ਨੇ ਸੇਵਾ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸਾਦ ਅਤੇ ਸਰੋਪਾ ਸਾਹਿਬ ਲੈ ਕੇ ਜਾਓ ਜੀ। ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਜਾਓ ਜੀ। ਥੱਲੇ ਗੁਰੂ ਦਾ ਲੰਗਰ ਚੱਲ ਰਿਹਾ ਜੀ। ਸਾਰੀ ਸੰਗਤ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਲਓ।
ਬੋਲਣ ਡਿਆ ਗੁਰਦੁਆਰਾ ਸਾਹਿਬ ਰਤਨਗੜ੍ਹ ਸਾਹਿਬ ਜੀ, ਕਰੋ ਦਰਸ਼ਨ ਜੀ ਸੰਗਤੇ।
ਰਤਨਗੜ੍ਹ ਸਾਹਿਬ,
ਰਤਨਗੜ੍ਹ ਸਾਹਿਬ।
ਗੁਰਦੁਆਰਾ ਰਤਨਗੜ੍ਹ ਸਾਹਿਬ, ਦਰਬਾਰ ਸਾਹਿਬ, ਮਹਾਰਾਸ਼ਟਰ।
ਲਓ ਜੀ, ਤੁਸੀਂ ਆ ਫੜੋ। ਲਓ ਜੀ।
ਨਵੀਂ ਇਮਾਰਤ ਦਾ ਕੰਮ ਚੱਲ ਰਿਹਾ ਹੈ। ਇੱਧਰ ਲੰਗਰ ਹਾਲ ਹੈ ਨਾਲ। ਕਰੋ ਦਰਸ਼ਨ ਦਰਬਾਰ ਦੇ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ।
ਇਸ ਸਥਾਨ ਦਾ ਨਾਂ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਰ ਵਿੱਚੋਂ ਸੱਚਖੰਡ ਪਿਆਨਾ ਕੀਤਾ। ਅਗਲੇ ਦਿਨ ਇਸ ਸਥਾਨ ਕੇ ਗੁਰੂ ਪਾਤਸ਼ਾਹ ਨੇ ਬਾਬਾ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਸ਼ਹਿਰ ਘੱਲਿਆ ਸੰਗਤ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਬਾਬਾ ਰਤਨ ਦਾਸ ਜੀ ਨੂੰ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ।
ਵਾਹਿਗੁਰੂ
ਖੀਸਾ ਮੇਰਾ ਹੱਥ ਤੇਰਾ ਲਗੇ ਚਲਾਉਂਦੇ ਵਾਲਾ।
ਵਾਹਿਗੁਰੂ ਵਾਹਿਗੁਰੂ
ਦੋ ਮਹਾਂਪੁਰਸ਼ਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਇੱਕ ਗੁਰਮੁਖ ਪਿਆਰਾ ਹੋਇਆ ਸਰਦਾਰ ਨਿਰੰਜਨ ਸਿੰਘ, ਜਿਨ੍ਹਾਂ ਨੂੰ ਦੋ ਮੁਰੱਬੇ ਜ਼ਮੀਨ ਨਾਮ ਵਜੋਂ ਮਿਲੀ। ਨਿਰੰਜਨ ਸਿੰਘ ਜੀ ਨੇ ਸਾਰੀ ਜ਼ਮੀਨ ਗੁਰੂ ਘਰ ਨੂੰ ਭੇਟਾ ਕਰ ਦਿੱਤੀ।
ਵਾਹਿਗੁਰੂ
ਉਸਾਰੀ ਦੇ ਕਾਜ ਚੱਲ ਰਹੇ ਨੇ। ਵੱਧ ਚੜ੍ਹ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਤਨਗੜ੍ਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ। ਇੱਥੇ ਆਪਾਂ ਲੱਸੀ ਦਾ ਲੰਗਰ ਜੀ। ਇੱਧਰ ਨਵੀਂ ਇਮਾਰਤ ਬਣ ਰਹੀ ਹੈ ਜੀ ਹੁਣ। ਰਤਨਗੜ੍ਹ ਸਾਹਿਬ ਦੀ ਨਵੀਂ ਇਮਾਰਤ ਬਾਬਾ ਜੀ ਉਹਨਾਂ ਵੱਲੋਂ ਸੇਵਾ ਚੱਲ ਰਹੀ ਹੈ ਜੀ। ਨਵੀਂ ਇਮਾਰਤ ਬਣ ਰਹੀ ਹੈ। ਜਿਹੜਾ ਵੀ ਵੀਰ ਇੱਥੇ ਦਰਸ਼ਨ ਕਰਨ ਆਵੇ, ਸੇਵਾ ਜ਼ਰੂਰ ਆਪਣਾ ਦਸਵੰਧ ਪਾ ਕੇ ਜਾਇਓ ਜੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਨਵੀਂ ਇਮਾਰਤ ਦਾ ਕੰਮ ਚੱਲ ਰਿਹਾ। ਪੁਰਾਣੀ ਇਮਾਰਤ ਇੱਧਰ ਹੈ ਜਿਹਦਾ ਨਿਸ਼ਾਨ ਸਾਹਿਬ ਲੱਗਾ ਹੋਇਆ ਹੈ। ਇੱਧਰ ਹੈ ਜੀ ਇਹ ਗੁਰਦੁਆਰਾ ਸਾਹਿਬ ਰਤਨਗੜ੍ਹ ਸਾਹਿਬ ਦਰਬਾਰ ਸਾਹਿਬ। ਠੀਕ ਹੈ ਜੀ, ਇੱਧਰ ਨਵੀਂ ਇਮਾਰਤ ਦਾ ਕੰਮ ਚੱਲ ਰਿਹਾ ਜੀ। ਜਦੋਂ ਆਪਾਂ ਉਹ ਗੇਟ ਤੋਂ ਐਂਟਰ ਹੋਵਾਂਗੇ, ਬਿਲਕੁਲ ਸਾਹਮਣੇ ਜੀ। ਇਹ ਪੁਰਾਣੀ ਇਮਾਰਤ ਹੈ ਜੀ, ਇਹ ਨਵੀਂ ਇਮਾਰਤ ਦਾ ਕੰਮ ਚੱਲ ਰਿਹਾ ਜੀ। ਜਿਹੜਾ ਵੀ ਗੁਰਸਿੱਖ ਵੀਰ ਭਰਾ ਇਹ ਦਰਸ਼ਨ ਕਰਨ ਆਵੇ, ਆਪਣਾ ਦਸਵੰਧ ਜ਼ਰੂਰ ਪਾ ਕੇ ਜਾਵੇ ਜੀ। ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਜੀ ਨਵੀਂ ਇਮਾਰਤ ਦਾ। ਮੁੜ ਕੇ ਮਹਾਰਾਜ ਦਾ ਪ੍ਰਕਾਸ਼ ਇੱਥੇ ਹੋਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।